ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ। ਅਸੀਂ ਅੱਜ ਪਹੁੰਚੇ ਵੇ ਆ ਗਿੱਲ ਬੁਲਟ ਵਾਲੇ ਭਰਾ ਕੋਲ ਮਿੱਤਰੋ। ਪਿੰਡ ਹੈਗਾ ਦੁੰਨੇਕੇ ਤੇ ਜ਼ਿਲ੍ਹਾ ਹੈਗਾ ਮਿੱਤਰੋ ਮੋਗਾ। ਮੋਗੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ ਤੇ ਇਸ ਬਾਈ ਦਾ ਕੰਮ ਮਿੱਤਰੋ ਬੁਲਟਾਂ ਦਾ ਏ, ਗਿੱਲ ਦਾ। ਤੇ ਤੁਹਾਨੂੰ ਪੂਰਾ ਕੰਮ ਅਸੀਂ ਦਿਖਾਉਂਦੇ ਬੁਲਟਾਂ ਦਾ ਮਿੱਤਰੋ। ਬਾਈ ਕੋਲੇ ਬਹੁਤ ਜ਼ਿਆਦਾ ਬੁਲਟ ਖੜੇ ਆ ਤੇ ਬਹੁਤ ਸੋਹਣੇ ਆ ਮਿੱਤਰੋ। ਆਜੋ ਚੱਲੋ ਤੇ ਅਸੀਂ ਅੰਦਰ ਦਿਖਾਉਂਦੇ ਤੁਹਾਨੂੰ। ਤੁਹਾਨੂੰ ਪਤਾ ਹੀ ਆ, ਬਹੁਤ ਸੋਹਣਾ ਕੰਮ ਕਰਦਾ ਬੁਲਟਾਂ ਦਾ ਤੇ ਪਿਛਲੇ ਕਈ ਸਾਲਾਂ ਤੋਂ ਇਹ ਬੁਲਟਾਂ ਦੇ ਵਿੱਚ ਮਿੱਤਰੋ ਕੰਮ ਕਰ ਰਿਹਾ ਹੈ। ਤੇ ਬਾਈ, ਅੱਜ ਆਪਣੇ ਕੋਲ ਕਿਹੜੇ ਕਿਹੜੇ ਬੁਲਟ ਆ?
ਪਹਿਲਾਂ ਤਾਂ ਬਾਈ ਜੀ ਆਪਾਂ ਤੁਹਾਡੇ ਚੈਨਲ ਵਾਲਿਆਂ ਨੂੰ ਕਹਿੰਦੇ ਹਾਂ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਧੰਨਵਾਦ ਜਿਹੜਾ ਤੁਸੀਂ ਬਾਈ ਦੀਪ ਨੂੰ ਇੰਨਾ ਪਿਆਰ ਦੇ ਰਹੇ ਹੋ।
ਹਾਂਜੀ
ਤੇ ਬਾਈ ਜੀ ਮੈਂ ਜੀ ਆਪਣੇ ਕੋਲ ਬਾਈ ਦੀਪ ਅੱਜ ਨਾ ਬਹੁਤ ਤਰ੍ਹਾਂ ਦੇ ਬੁਲਟ ਹੈਗੇ ਆ, ਸਟੈਂਡਰਡ ਹੈਗੇ, ਕਲਾਸ ਹੈਗੇ ਆ, ਪੁਰਾਣੇ ਹੈਗੇ ਆ।
ਹਾਂਜੀ ਹਾਂਜੀ ਅੱਛਾ, ਓਕੇ ਜੀ।
ਠੀਕ ਹੈ ਜੀ।
ਤੇ ਅੱਜ ਲਗਭਗ ਆਪਣੇ ਕੋਲ ਕਿੰਨੇ ਬੁਲਟ ਖੜੇ ਇੱਥੇ?
ਆਪਣੇ ਕੋਲ ਲਗਭਗ ਇਸ ਟਾਈਮ ਨਾ ਹੋਣਗੇ ਬਾਰਾਂ ਤੇਰਾਂ ਬੁਲਟ ਇੱਥੇ ਆ, ਸੱਤ ਅੱਠ ਘਰੇ ਖੜੇ ਆ।
ਓਕੇ ਓਕੇ ਜੀ।
ਹਾਂਜੀ, ਵੀਹ ਪੱਚੀ ਬੁਲਟ ਦਾ ਸਟਾਕ ਆਪਣੇ ਕੋਲ ਹਮੇਸ਼ਾ ਹੁੰਦਾ ਹੀ ਹੈ।
ਲੈ ਵੀ ਮਿੱਤਰੋ, ਜਿਹੜੇ ਭਰਾ ਬੁਲਟ ਲੱਭ ਰਹੇ, ਸਾਨੂੰ ਬੁਲਟ ਨਹੀਂ ਮਿਲ ਰਹੇ, ਠੀਕ ਆ, ਉਹ ਪਹੁੰਚੋ ਮਿੱਤਰੋ ਮੋਗੇ। ਮੋਗੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਪਿੰਡ ਹੈਗਾ ਦੁੰਨੇਕੇ। ਇਹਦੀ ਲੋਕੇਸ਼ਨ ਮੇਨ ਮਿੱਤਰੋ ਰੋਡ ਦੇ ਉੱਤੇ ਆ। ਗਿੱਲ ਬੁਲਟ ਕਿਤੇ ਵੀ ਪੁੱਛ ਕੇ ਆ ਜਾਓ। ਬਾਈ ਦਾ ਕੰਮ ਆ ਜਿਹੜਾ ਬਹੁਤ ਸੋਹਣਾ ਕੰਮ ਆ। ਤੇ ਪੂਰੇ ਬੁਲਟ ਅਸੀਂ ਤੁਹਾਨੂੰ ਦਿਖਾਉਂਦੇ ਆ, ਕਿੰਨੇ ਮਾਡਲ ਦੇ ਕਿਹੜੇ ਕਿਹੜੇ ਬੁਲਟ ਖੜੇ ਆ, ਤੇ ਤੁਸੀਂ ਐਂਡ ਤੱਕ ਵੀਡੀਓ ਨੂੰ ਜੁੜੇ ਰਹੋ। ਬਾਈ ਜੀ ਗੱਲ ਆਹ ਕਿਹੜਾ ਬੁਲਟ ਖੜਾ ਆਪਣੇ ਕੋਲ?
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਬਿਲਕੁਲ ਨਵਾਂ, ਨਾਲ ਦੇ ਟਾਇਰ ਆ, ਵੀਹ ਹਜ਼ਾਰ ਚੱਲਿਆ, ਗਾਰੰਟੀ ਦਊਂਗਾ, ਫੁੱਲ ਗਾਰੰਟੀ ਹੈ।
ਓਕੇ ਜੀ, ਓਕੇ ਜੀ। ਲੈ ਵੀ ਮਿੱਤਰੋ, ਕੰਡੀਸ਼ਨ ਬਹੁਤ ਸੋਹਣੀ ਆ, ਸਾਫ਼ ਆ, ਚਮਕਾ ਮਾਰਦਾ ਬੁਲਟ। ਤੇ ਗੱਲ ਆਹ?
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਸਾਰਾ ਇਹ ਜੈਡ ਰੀਜਨਲ ਜੀ, ਮੂਹਰਲਾ ਟਾਇਰ ਨਾਲ ਦਾ, ਪਿਛਲਾ ਨਵਾਂ ਪਾਇਆ, ਚੌੜਾ ਟਾਇਰ ਜੀ, ਬੈਂਡ ਸਲੈਂਸਰ ਚੇਂਜ ਆ, ਆਵਾਜ਼ ਬਣੀ, ਤੇਈ ਹਜ਼ਾਰ ਜਿਹਨੂੰ ਚੱਲਿਆ ਪਿਆ।
ਓਕੇ ਜੀ, ਓਕੇ ਓਕੇ। ਮਾਰਦਾ ਪਟਾਕੇ ਕਿ ਨਹੀਂ?
ਪਟਾਕੇ ਦਾ ਹੁਣ ਆਪਣੇ ਚ ਦਮ ਚਾਹੀਦਾ, ਲਾਉਣੇ ਜਾਂ ਨਹੀਂ ਮਾਰਨਾ, ਪੂਰਾ ਦੱਸੂਗਾ ਇਹ।
ਨਹੀਂ, ਉਹ ਦੱਸਦਾ ਜਾਂਦਾ ਰੋਡ। ਲੈ ਵੀ ਮਿੱਤਰੋ, ਜਿਹੜੇ ਭਰਾ ਬੁਲਟ ਲੈ ਕੇ ਗਏ ਗਿੱਲ ਕੋਲ, ਅੱਜ ਵੀ ਗਿੱਲ ਯਾਦ ਕਰਦੇ ਆ, ਕਰਦੇ ਕਿ ਨਹੀਂ ਕਰਦੇ?
ਯਾਦ ਕਰ ਕਰਦੇ ਜੀ, ਕਰਦੇ, ਵਾਹਿਗੁਰੂ ਦੀ ਕਿਰਪਾ ਪੂਰੀ ਹੈ।
ਲੈ ਵੀ ਮਿੱਤਰੋ, ਇਹ ਉਹ ਕੰਮ ਨਹੀਂ ਕਰਦਾ ਵੀ ਆਪਾਂ ਮਟੀਰੀਅਲ ਦੇਤਾ। ਮੈਂ ਸਾਰੇ ਭਰਾ ਨਹੀਂ ਕਹਿ ਸਕ ਕਹਿ ਸਕਦਾ ਵੀ ਉਹੋ ਜਿਹੇ ਹੁੰਦੇ ਦੁਕਾਨਦਾਰ, ਪਰ ਮੈਂ ਇੰਨੀ ਕੁ ਸਿਫਤ ਕਰਦਾ। ਮੈਂ ਇਹਦੇ ਬਾਰੇ ਤੁਹਾਨੂੰ ਦਿਖਾਊਂਗਾ ਵੀ ਇਹਦੇ ਕੋਲ ਜਿੰਨੀਆਂ ਡਿਲੀਵਰੀਆਂ ਗਈਆਂ ਨਾ, ਪੂਰੀਆਂ ਗੱਲਬਾਤ ਵਾਲੀਆਂ ਗਈਆਂ। ਤੇ ਗੱਲ ਆਹ ਕਿਹੜਾ ਆਪਣੇ ਕੋਲ ਆ ਗਿਆ?
ਇਹ ਕਲਾਸਿਕ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਫਸਟ ਓਨਰ, ਚੌਦਾਂ ਹਜ਼ਾਰ ਦਾ ਚੌਦਾਂ ਹਜ਼ਾਰ ਚੱਲਿਆ, ਮੋਗਾ ਨੰਬਰ ਹੈ।
ਅੱਛਾ, ਮਤਲਬ ਇੱਕ ਤੁਹਾਨੂੰ ਹੋਰ ਗੱਲ ਦੱਸ ਵੀ ਮੀਟਰ ਦੇ ਉੱਤੋਂ ਜਿੰਨਾ ਚੱਲਿਆ ਵਾ ਰੀਜਨਲ ਹੀ ਚੱਲਿਆ ਵਾ ਨਾ?
ਇਹਦੀ ਫੁੱਲ ਗਾਰੰਟੀ ਦਊਂਗਾ ਜੀ, ਕੋਈ ਬੰਦਾ ਸਾਬਤ ਕਰ ਲਵੇ ਮੀਟਰ ਬੈਕ ਆ, ਮੀਟਰ ਨੂੰ ਕੁਛ ਹੋਇਆ ਤਾਂ ਦੁੱਗਣੇ ਪੈਸੇ ਦਊਂਗਾ।
ਓਕੇ, ਲੈ ਵੀ ਮੀਟਰ ਤੇ ਮਾੜੀ ਜਿਹੀ ਨਿਗਾਹ ਮਰਵਾ ਦੀ। ਓਕੇ, ਤੇ ਸਾਰਾ ਮਿੱਤਰੋ ਰੀਜਨਲ A to Z।
ਨਾਲ ਦਾ ਨਾਲ ਦਾ ਸਭ ਰੀਜਨਲ ਹੋਊਗਾ, A to Z।
ਲੈ ਵੀ ਮਿੱਤਰੋ, ਬਹੁਤ ਸੋਹਣਾ ਬੁਲਟ ਆ। ਤੇ ਆਹ ਗੱਲ ਕਿਵੇਂ ਆਹ ਮਿੱਤਰੋ, ਜਿਹੜਾ ਨਾ ਆਹ ਤਾਂ ਇਹਨਾਂ ਕੋਲ ਇੱਕ ਕਹਿਣਗੇ ਨਾਗ ਦਾ ਬੱਚਾ ਹੀ ਆ, ਹਨਾ, ਹੀਰਾ ਜਿਹਨੂੰ ਕਹਿੰਦੇ ਹੀਰਾ।
ਹੀਰਾ ਜੀ, ਹੀਰਾ
ਇਹ ਤਾਂ ਇਹ ਤਾਂ ਮਿੱਤਰੋ ਬਹੁਤ ਸੋਹਣਾ ਚਮਕਾ ਆ।
ਤਰਾਸਿਆ ਹੋਇਆ ਹੀਰਾ।
ਜੇ ਮੈਂ ਫੋਟੋ ਦੇਖਾਂ ਨਾ, ਵਿੱਚ ਦੀ ਦਿਖਦੀ ਇਹਦੇ, ਕਹਿੰਦੇ ਗੱਲ ਦਿਖਦੀ ਕਿ ਨਹੀਂ ਦਿਖਦੀ?
ਸਹੀ ਹੈ, ਸਹੀ ਹੈ ਜੀ।
ਤੇ ਆਹ ਦੇਖੋ, ਟੈਟੂ ਸਾਰਾ ਕੁਝ ਰੀਜਨਲ ਆ, ਚੱਕੇ ਤੋਂ ਲੈ ਕੇ ਸਲੈਂਸਰ ਤੋਂ ਲੈ ਕੇ ਇੰਜਣ ਦੇ ਪਾਰਟ ਵੀ ਰੀਜਨਲ ਆ, ਹਨਾ ਗੱਲ?
ਬਾਈ ਇੱਕ ਸਾਰੀਆਂ ਕਿੱਟਾਂ ਲੱਗੀਆਂ ਹੋਈਆਂ ਇੰਜਣ ਦੇ, ਸਭ ਮਗਰਾਣਾ ਦੇ ਤੱਕ ਕਿੱਟਾਂ ਸਾਰੀਆਂ ਲੱਗੀਆਂ।
ਓਕੇ ਜੀ। ਲੈ ਵੀ ਮਿੱਤਰੋ, ਬੁਲਟ ਨਾ ਜਿਹੜੇ ਨੌਜਵਾਨ ਮੁੰਡੇ ਉਹਨਾਂ ਬਹੁਤ ਚਾਹੁੰਦੇ ਕਿ ਅਸੀਂ ਬੁਲਟ ਰੱਖਣਾ ਚਾਹੁੰਦੇ ਆ, ਬੁਲਟ ਸਾਨੂੰ ਲੱਭਦਾ ਨਹੀਂਗਾ, ਕਿਉਂਕਿ ਲੈਣਾ ਵੀ ਅਸੀਂ ਸੈਕਿੰਡ ਹੈਂਡ ਆ ਤੇ ਲੈਣਾ ਵੀ ਅਸੀਂ ਉਹ ਬੁਲਟ ਆ ਵੀ ਜਿਹੜਾ ਸਾਨੂੰ ਪੂਰਾ ਪਸੰਦ ਆਵੇ। ਪਰ ਪਸੰਦ ਤੁਹਾਡੇ ਤੁਹਾਨੂੰ ਕਰਨ ਵਾਸਤੇ ਗਿੱਲ ਬੈਠਾ ਮਿੱਤਰੋ, ਗਿੱਲ।
ਇੱਕ ਬਈ ਜਿਹੜੀ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਕਈ ਭਰਾ ਦਾ ਹੁੰਦਾ ਸ਼ੌਂਕ ਬੁਲਟ ਦਾ, ਉਹਨਾਂ ਕੋਲ ਪੈਸੇ ਨਹੀਂ ਹੁੰਦੇ।
ਹਾਂ, ਅੱਛਾ, ਹਾਂ,
ਆਪਾਂ ਤੀਹ ਪੈਂਤੀ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਕਰਕੇ ਬੁਲਟ ਦੇ ਸਕਦਾ।
ਜਵਾਨ ਤੇ ਉਤਰੇਗਾ, ਵੀਡੀਓ ਚੱਲੀ ਜਾਂਦੀ।
ਬਈ ਆਓ, ਹੁਣੇ ਦਊਂਗਾ, ਤੁਸੀਂ ਲਓ ਦੱਸੋ।
ਲੈ ਵੀ ਮਿੱਤਰੋ, ਡਾਊਨ ਪੇਮੈਂਟ ਦੇ ਕੇ, ਠੀਕ ਆ, ਤੁਸੀਂ ਵੀਹ ਹਜ਼ਾਰ ਤੀਹ ਹਜ਼ਾਰ ਤੁਹਾਡਾ ਸੱਬਲ ਚੈੱਕ ਕਰ, ਹਾਂ ਮਤਲਬ ਸੱਬਲ ਚੈੱਕ ਹੋ ਜਾਊਗਾ।
ਨਹੀਂ, ਵੀਹ ਤੀਹ ਤੋਂ ਪਲੱਸ। ਹਾਂ ਹਾਂ
ਸੱਬਲ ਚੈੱਕ ਹੋ ਕੇ ਮਿੱਤਰੋ ਤੁਸੀਂ ਇਹਦੇ ਤੋਂ ਬੁਲਟ ਲੋਨ ਤੇ ਵੀ ਲੈ ਸਕਦੇ ਆ ਮਿੱਤਰੋ, ਤੇ ਜੇ ਤੁਸੀਂ ਕੈਸ਼ ਤੇ ਲੈਣਾ, ਕੈਸ਼ ਤੇ ਵੀ ਬੁਲਟ ਦੇ ਕੋਲ ਤੁਹਾਨੂੰ ਮਿਲ ਜਾਊਗਾ।
ਹਾਂਜੀ।
ਪਰ ਇੱਕ ਸਾਨੂੰ ਹੋਰ ਗੱਲ ਦੱਸ ਦੇ ਗਿੱਲ, ਇੱਕ ਤੂੰ ਦੋ ਮਹੀਨਿਆਂ ਨੂੰ ਕੀ ਪਟਾਕਾ ਕੱਢ ਰਿਹਾ ਨਵਾਂ?
ਦੋ ਮਹੀਨੇ ਨੂੰ ਬਈ ਜੀ ਆਪਾਂ ਇੱਕ ਕੂਪਨ ਪਾ ਰਹੇ ਹਾਂ, ਜਿੰਨੇ ਆਪਣੇ ਸੇਲ ਹੋਣਗੇ, ਜਿਹੜੇ ਭਰਾ ਮੇਰੇ ਤੋਂ ਬੁਲਟ ਲੈ ਕੇ ਜਾਣਗੇ, ਉਹਨਾਂ ਦਾ ਕੂਪਨ ਪਾਇਆ ਜਾਊਗਾ ਫ੍ਰੀ 'ਚ, ਕੋਈ ਕਾਸਟ ਨਹੀਂ, ਕੁਛ ਨਹੀਂ, ਫ੍ਰੀ ਕੂਪਨ ਪਾਵਾਂਗੇ।
ਅੱਛਾ, ਓਕੇ, ਹਾਂ, ਓਕੇ, ਅੱਛਾ,
ਉਹਨਾਂ 'ਚੋਂ ਅਸੀਂ ਕੱਢਾਂਗੇ ਐਲ ਈ ਡੀ, ਆਪਣੀ washing machine, smartphone, air headphone.
ਓਕੇ okay okay okay
ਇਹਨਾਂ ਚੋਂ ਜਿਹੜਾ ਜਿਹਦੀ ਲਾਟਰੀ ਨਿਕਲੀ, ਉਹ ਸਾਡੇ ਤੋਂ ਕੋਈ ਚੀਜ਼ ਲੈ ਸਕਦਾ।
okay. ਲੈ ਵੀ ਮਿੱਤਰੋ, ਫ੍ਰੀ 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 ਦੇ ਵਿੱਚ ਮਿਲਣੀ, ਜਦੋਂ ਤੁਸੀਂ ਲੈ ਸਕਦੇ ਐਲ ਸੀ ਡੀ ਜਾਂ ਕੱਪੜੇ ਧੋਣ ਵਾਲੀ ਮਸ਼ੀਨ ਜਾਂ ਐਂਡਰਾਇਡ ਫੋਨ, ਤਿੰਨ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਸਿਲੈਕਟ ਕਰਨੀ ਆ। ਉਹ ਕੂਪਨ ਉਹ ਬੰਦਿਆਂ ਦੇ ਪੈਣੇ ਜਿਹੜੇ ਗਿੱਲ ਕੋਲੋਂ ਇਸ ਦੋ ਮਹੀਨਿਆਂ ਦੇ ਵਿੱਚ ਬੁਲਟ ਲੈ ਕੇ ਜਾਣਗੇ।
ਹਾਂਜੀ
ਮੈਂ ਸਾਰੇ ਨਹੀਂ ਕਹਿ ਸਕਦਾ, ਪੰਜਾਹ ਬੰਦੇ ਹੋ ਜਾਣ, ਵੀਹ ਹੋ ਜਾਣ, ਦਸ ਹੋ ਜਾਣ, ਪੰਜ ਹੋ ਜਾਣ, ਭਲਾ ਪੰਜ ਹੋ ਜਾਣ ਮਿੱਤਰੋ, ਪੰਜਾਂ ਦੇ ਕੂਪਨ ਪਾ ਦੇਣੇ, ਦਸਾਂ ਦੇ ਪਾ ਦੇਣੇ, ਪੰਜਾਹਾਂ ਦੇ ਪਾ ਦੇਣੇ।
ਭਾਜੀ, ਪੰਜ ਹੋਏ ਨੇ
ਪਰ ਇੱਕ ਗੱਲ ਹੋਰ, ਇਹ ਗੱਲ ਕਹਿੰਦਾ, ਚਲਦੀ ਚਲਦੀ ਵੀਡੀਓ ਨੂੰ ਜਿਹੜਾ ਬੰਦਾ ਸ਼ੇਅਰ ਕਰ ਦੂਗਾ, ਫ੍ਰੀ ਦੇ ਵਿੱਚ ਏਅਰਪੋਰਟ ਏਅਰਪੋਰਟ ਫ੍ਰੀ ਦੇ ਵਿੱਚ।
ਦਵਾਂਗੇ ਜੀ, ਦਵਾਂਗੇ।
ਲੈ ਵੀ ਮਿੱਤਰੋ, ਉਹਨਾਂ ਨੂੰ ਮਿਲਦੇ ਆ, ਪਰ ਪਹੁੰਚਣਾ ਤੁਸੀਂ ਕਿੱਥੇ? ਦੁੰਨੇ ਕੇ, ਦੁੰਨੇ ਕੇ ਪਿੰਡ ਮਿੱਤਰੋ। ਮੈਂ ਬਾਰ-ਬਾਰ ਲੋਕੇਸ਼ਨ ਤਾਂ ਦੱਸ ਰਿਹਾ, ਭਰਾ ਜਦੋਂ ਫੋਨ ਲਾਉਂਦੇ ਨਾ ਰਾਤ ਨੂੰ, ਇਹ ਕਹਿੰਦਾ ਗੱਲ ਕਹਿੰਦਾ ਇੱਕ ਵਜੇ ਵੀ ਲਾਈ ਜਾਂਦੇ ਮੈਨੂੰ, ਕਹਿੰਦਾ ਉਦੋਂ ਸੌਣ ਦਾ ਟਾਈਮ ਹੁੰਦਾ। ਸਵੇਰੇ ਛੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਕਾਲ ਕਰ ਲਿਆ ਕਰੋ, ਠੀਕ ਆ, ਉਸ ਟਾਈਮ ਮੈਂ ਚੱਕ ਲਿਆ ਕਰੂ ਮਿੱਤਰੋ। ਸੋਹਣਾ ਕੰਮ ਆ, ਠੀਕ ਆ। ਗੱਲ ਆ ਕਿੰਨੇ ਮਾਡਲ ਆ?
ਉੱਨੀ ਮਾਡਲ ਹੈ ਜੀ।
ਓਕੇ, ਉੱਨੀ ਮਾਡਲ ਆ, ਸੌਰੀ ਅਠਾਰਾਂ ਮਾਡਲ ਆ, ਉੱਤੇ ਅਠਾਰਾਂ ਮਾਡਲ ਆ ਮਿੱਤਰੋ, ਰੀਜਨਲ ਆ ਸਾਰਾ, ਬੋਲਟ ਚੱਲਿਆ ਵੀ ਰੀਜਨਲ ਹੀ ਆ ਇਹ।
ਨਹੀਂ, ਸੌਰੀ, ਅਠਾਰਾਂ ਮਾਡਲ ਹੈ ਜੀ, ਅਠਾਰਾਂ ਅਠਾਰਾਂ ਮਾਡਲ, ਸਾਰਾ ਰੀਜਨਲ, ਨਾਲ ਦੇ ਟਾਇਰ, ਨਾਲ ਦੇ ਟਾਇਰ ਹੈ ਜੀ।
ਓਕੇ, ਨਾਲ ਦੇ ਹੀ ਟਾਇਰ ਆ। ਤੇ ਆਹ ਬਾਈ, ਅੱਛਾ, ਆਹ ਮਿੱਤਰੋ ਉੱਨੀ ਮਾਡਲ ਆ।
ਇਹ ਉੱਨੀ ਮਾਡਲ ਹੈ ਜੀ, ਨੰਬਰ ਚੈੱਕ ਕਰਾ ਲਓ
ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਇਹਦੇ ਕੋਲ ਜਿੰਨੇ ਵੀ ਬੁਲਟ ਆ, ਮੈਂ ਲਗਭਗ ਇੱਕ ਅੱਧਾ ਬੁਲਟ ਹੋਊਗਾ ਹਨਾ, ਨਹੀਂ ਤਾਂ ਸਰਕਾਰੀ ਨੰਬਰ ਪਲੇਟਾਂ ਵਾਲੀ, ਜ਼ਿਆਦਾਤਰ ਸਰਕਾਰੀ ਨੰਬਰ ਪਲੇਟਾਂ ਵਾਲੀ ਆ।
ਸਰਕਾਰੀ ਨੰਬਰ। ਹਾਂਜੀ,
ਤੇ ਇਹ ਤੁਹਾਨੂੰ ਮੇਨ ਗੱਲ ਦੱਸ ਦਈਏ, ਸਰਕਾਰੀ ਨੰਬਰ ਪਲੇਟ ਲੱਗਣ ਨੂੰ, ਠੀਕ ਆ, ਜਿਹੜੇ ਨੂੰ ਨਹੀਂ ਲੱਗੀ ਹੋਊਗੀ ਉਹਦਾ ਉਹੋ ਜਿਹਾ ਰੇਟ ਹੋ ਜਾਂਦਾ।
ਨਾਲ ਉਸੇ ਟਾਈਮ ਨੰਬਰ ਪਲੇਟ ਲਵਾ ਕੇ ਦਵਾਂਗੇ ਘੰਟੇ ਦੇ ਵਿੱਚ।
ਅੱਛਾ, ਉਸੇ ਟਾਈਮ ਨੰਬਰ ਪਲੇਟ ਸਰਕਾਰੀ ਲਵਾ ਕੇ ਦੇਣਗੇ ਮਿੱਤਰੋ। ਤੇ ਗੱਲ ਆਹ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਅੱਛਾ, ਦੋ ਹਜ਼ਾਰ ਪੰਦਰਾਂ ਮਾਡਲ ਆ ਮਿੱਤਰੋ, ਇਹ ਵੀ ਮੋਟਰਸਾਈਕਲ ਬਹੁਤ ਰੀਜਨਲ ਆ, ਠੀਕ ਆ।
ਹਾਂਜੀ, ਰੀਜਨਲ ਹੀ ਹੈ ਸਾਰੇ ਜੀ। ਇਹਦਾ ਮੂਹਰਲਾ ਟਾਇਰ ਨਾਲ ਦਾ, ਪਿਛਲਾ ਚੇਂਜ ਹੈ ਜੀ।
ਓਕੇ ਜੀ, ਪਿਛਲਾ ਚੇਂਜ ਆ, ਮੂਹਰਲਾ ਨਾਲ ਦਾ ਏ। ਤੇ ਆਹ ਗੱਲ,
ਇਹ ਬਾਈ ਜੀ ਦੋ ਹਜ਼ਾਰ ਅੱਠ ਮਾਡਲ ਆ, ਏ ਤੋਂ ਜ਼ੈਡ ਓਰੀਜਨਲ ਆ, ਦੋਨੇ ਟਾਇਰ ਨਾਲ ਦੇ ਆ, ਇੱਕੀ ਹਜ਼ਾਰ ਚੱਲਿਆ, ਇੰਜਨ ਨੂੰ ਚਾਬੀ ਨਹੀਂ ਲੱਗੀ, ਸ਼ੀਲਡ ਇੰਜਨ ਆ,
ਅੱਛਾ, ਓਕੇ ਓਕੇ ਓਕੇ। ਲੇਕਿਨ ਮਿੱਤਰੋ, ਜੇ ਮੈਂ ਆਹ ਬੁਲਟ ਦੀ ਗੱਲ ਕਰਾਂ ਨਾ, ਐ ਘੋੜੇ ਵਾਂਗੂ ਖੜਾ ਦਿਸਦਾ, ਮੈਨੂੰ ਕਿੰਨਾ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ ਹੈ।
ਮੋਗਾ ਨੰਬਰ।
ਘਰੇ ਖੜਾ ਹੋਵੇ ਨਾ, ਫਰਸ਼ ਲੱਗੀ ਹੋਵੇ, ਇੰਨਾ ਸੋਹਣਾ ਲੱਗਦਾ ਨਾ ਬੁਲਟ ਕਿ ਚਮਕਾ ਮਾਰਦਾ ਹੈ। ਇਹਨੂੰ ਹਜੇ ਬਾਈ ਨੇ ਮੈਨੂੰ ਲੱਗਦਾ ਪਾਲਸ਼ ਨਹੀਂ ਮਾਰੀ ਹੈ ਨਾ, ਪਾਲਸ਼ ਵੀ ਨਹੀਂ ਮਾਰੀ, ਰੀਜਨਲ ਸਾਰੇ ਪਾਰਟ ਰੀਜਨਲ, ਚੱਲਿਆ ਵੀ ਰੀਜਨਲ ਹੀ ਆ।
ਨਹੀਂ ਨਹੀਂ ਨਹੀਂ, ਕੁਛ ਨਹੀਂ ਕੀਤਾ ਜੀ। ਰੀਜਨਲ ਦੋਨੇ ਟਾਇਰ ਨਾਲ ਦੇ ਜੀ, ਅੱਠ ਮਾਡਲ ਦੇ,
ਲੈ ਵੀ ਦੋਨੇ ਟਾਇਰ ਨਾਲ ਦੇ ਆ। ਗਿੱਲ ਕਹਿੰਦਾ ਨਾ ਵੀ ਬੋਲਟ ਉਨੱਤੀ ਤੱਕ ਪਾਸਿੰਗ ਆ।
ਉਨੱਤੀ ਤੱਕ ਪਾਸ ਆ।
ਜਿਹੜਾ ਵੀ ਆਪਣੇ ਕੋਲੋਂ ਬੁਲਟ ਗਿਆ, ਅੱਜ ਤੱਕ ਆਪਾਂ ਨੂੰ ਕਿਸੇ ਬਾਈ ਵੱਲੋਂ ਲਾਂਭਾ ਆਇਆ ਨਹੀਂ, ਪਹਿਲੀ ਤਾਂ ਗੱਲ।
ਨਹੀਂ ਆਇਆ।
ਤੇ ਦੂਜੀ ਗੱਲ, ਅਸੀਂ ਲਾਂਭੇ ਵਾਲਾ ਕੰਮ ਹੀ ਨਹੀਂ ਕਰਦੇ ਗੇ, ਠੀਕ ਆ। ਤੇ ਉਹ ਗੱਲ ਕਿੰਨੇ ਮਾਡਲ ਆ ਗਿਆ?
ਇਹ ਦੋ ਹਜ਼ਾਰ ਆ ਗਿਆ ਆਪਣੇ ਕੋਲ ਜੀ ਚੌਦਾਂ ਮਾਡਲ ਹੈ,
ਅੱਛਾ, ਦੋ ਹਜ਼ਾਰ ਚੌਦਾਂ ਮਾਡਲ ਆ ਗਿਆ, ਗਿਆਰਾਂ ਹਜ਼ਾਰ ਚੱਲਿਆ ਜੈਨੂਅਨ, ਠੀਕ ਆ।
ਗਿਆਰਾਂ ਹਜ਼ਾਰ ਚੱਲਿਆ ਜੈਨੂਅਨ।
ਇੱਕ ਨੂੰ ਹੋਰ ਗੱਲ ਦੱਸ ਦਈਏ, ਸੇਲ ਪਰਚੇਜ ਦਾ ਕੰਮ ਇਹ ਸਿਸਟਮ ਹੁੰਦਾ ਬਾਈ ਦਾ, ਕਿਉਂਕਿ ਕਈ ਭਰਾਵਾਂ ਨੂੰ ਇਹ ਚੀਜ਼ ਹੁੰਦੀ ਆ ਵੀ ਖਣੀ ਪੁਰਾਣੇ ਬੁਲਟ ਲੈ ਲੈਂਦੇ ਆ, ਦੋ ਮਹੀਨੇ ਚੱਲਣਗੇ, ਤਿੰਨ ਮਹੀਨੇ ਚੱਲਣਗੇ। ਇਹ ਆਪਦੇ ਵੱਲੋਂ ਇਹ ਚੀਜ਼ ਦੀ ਗਾਰੰਟੀ ਨਹੀਂ ਦਿੰਦਾ ਕਿ ਮੈਂ ਪੱਕਾ ਹੀ ਤੁਹਾਨੂੰ ਇੱਥੋਂ ਕਰਕੇ ਦੇਵਾਂਗਾ, ਕਿਉਂਕਿ ਜਿਹੜੀ ਮੈਂ ਸਾਰੇ ਭਰਾ ਨਹੀਂ ਕਹਿ ਸਕਦਾ, ਯੂਥ ਹੁੰਦਾ ਨਾ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ, ਉਹ ਜਦੋਂ ਮਸ਼ੀਨਰੀ ਲੈ ਕੇ ਜਾਂਦੇ, ਮਸ਼ੀਨਰੀ ਦਾ ਕੋਈ ਭਰੋਸਾ ਨਹੀਂ, ਇੱਥੋਂ ਇਹ ਆਪਦੇ ਕੋਲੋਂ ਓਕੇ ਕਰਕੇ ਦੇਊਗਾ, ਠੀਕ ਆ। ਵੱਧ ਤੋਂ ਵੱਧ ਪਤਾ ਤਾਂ ਆਪਾਂ ਨੂੰ ਉਹਦੀ ਲੱਗ ਜਾਂਦਾ ਹੁੰਦਾ ਮਸ਼ੀਨਰੀ ਦਾ।
ਬਈ ਪਤਾ ਪਤਾ ਦੋ ਦਿਨਾਂ 'ਚ ਚੀਜ਼ ਦਾ ਲੱਗ ਜਾਂਦਾ ਜੀ, ਦੋ ਦਿਨਾਂ ਤੱਕ ਅਸੀਂ ਬੈਠੇ ਆ।
ਹਾਂ, ਤੇ ਪਰ ਹਾਂ, ਬਾਹਲਾ ਟਾਈਮ ਦੀ ਗੱਲ ਨਹੀਂ ਕਰਦਾ ਹੁੰਦਾ ਬਾਈ, ਮੈਂ ਪੱਕਾ ਹੀ ਇੰਨਾ ਟਾਈਮ ਕਰਕੇ ਦੇਊਂਗਾ।
ਹਾਂਜੀ, ਨਹੀਂ ਨਹੀਂ, ਕਈ ਡੀਲਰ ਕਹਿੰਦੇ ਬਈ ਅਸੀਂ ਦਸ ਪੰਦਰਾਂ ਮਹੀਨੇ ਦਾ ਇੰਨੇ ਗਾਰੰਟੀ, ਬਾਅਦ ਚ ਕੋਈ ਬਾਤ ਨਹੀਂ ਪੁੱਛਦਾ, ਕੋਈ ਬਾਤ ਨਹੀਂ ਪੁੱਛਦਾ ਬਾਅਦ ਚ।
ਹਾਂ, ਬਾਅਦ ਚ ਉਸ ਚੀਜ਼ ਦਾ ਰੌਲਾ ਪੈਂਦਾ। ਉਹ ਉਸ ਕੰਮ ਵੱਲੋਂ ਗਿੱਲ ਨੇ ਪਹਿਲਾਂ ਇਹ ਗੱਲ ਕਹਿਤੀ ਆ, ਮੈਂ ਉਹ ਕੰਮ ਨਹੀਂ ਕਰਦਾ। ਪਰ ਮਿੱਤਰੋ, ਲਗਭਗ ਜਿੰਨੀਆਂ ਵੀ ਡਿਲੀਵਰੀਆਂ ਗਈਆਂ, ਇੱਧਰ ਦੇਖ ਲਓ, ਠੀਕ ਆ, ਸਾਰੇ ਬੰਦਿਆਂ ਕੋਲ ਗਏ ਆ ਬੁਲਟ, ਕਿਸੇ ਬੰਦੇ ਦਾ ਅੱਜ ਤੱਕ ਕੋਈ ਲਾਂਭਾ ਨਹੀਂ ਆਇਆਗਾ। ਤੇ ਆਹ ਗੱਲ ਕਿੰਨੇ ਮਾਡਲ ਆ ਜਿਹੜਾ ਲੱਗ ਕੇ ਖੜਾ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਇਹ ਇਹ ਜੇ ਗਿਆਰਾਂ ਮਾਡਲ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਉਦੋਂ ਹੁੰਦੇ ਸੀ ਜਦੋਂ ਬਾਪੂ ਵਰਗਿਆਂ ਕੋਲ ਹੁੰਦੇ ਸੀ, ਹਨਾ।
ਬਸ ਆਹ ਗਿਆਰਾਂ ਮਾਡਲ ਆ ਜੀ।
ਹਾਂ, ਉਹ ਗਿਆਰਾਂ ਮਾਡਲ ਆ ਜਦੋਂ, ਹਾਂ, ਜਦੋਂ ਜਦੋਂ ਟਾਵੇਂ ਟਾਵੇਂ ਬੰਦੇ ਕੋਲ ਬੁਲਟ ਨਹੀਂ ਹੁੰਦਾ ਸੀਗਾ, ਠੀਕ ਆ।
ਨੰਬਰ ਵਧੀਆ ਜੀ ਇਹਦਾ,
ਆਹ ਦੇਖ ਲਓ, ਜਿਵੇਂ ਚੌ ਅੱਗੋਂ ਉਹ ਲਾਈਟ ਆ ਗਈ ਇਹਦੀ, ਜਿਵੇਂ ਪ੍ਰੈਸ ਨੂੰ ਸਾਫ਼। ਤੇ ਮਿੱਤਰੋ, ਬਹੁਤ ਸੋਹਣਾ ਬੁਲਟ ਆ ਇਹ, ਸਾਰਾ ਰੀਜਨਲ ਬੁਲਟ ਹਨਾ, ਸਾਰਾ ਰੀਜਨਲ ਆ।
ਸਾਰਾ ਰੀਜਨਲ ਹੈ।
ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਬੁਲਟਾਂ ਦੀ ਆਪਾਂ ਸਰਵਿਸ ਦਾ ਕੰਮ ਕਰਦੇ ਆ।
ਸਰਵਿਸ ਦਾ ਨਹੀਂ ਜੀ, ਆਪਾਂ ਜਿਹੜੇ ਬੁਲਟ ਮੇਰੇ ਤੋਂ ਲੈ ਕੇ ਜਾਣਗੇ ਉਹਦੀ ਲੇਬਰ ਫ੍ਰੀ ਕਰੂੰਗਾ।
ਅੱਛਾ,
ਬੁਲਟ ਜਿਹੜਾ ਮਰਜ਼ੀ ਲੈ ਜਾਓ, ਲੇਬਰ ਸਰਵਿਸ ਫ੍ਰੀ ਮੈਂ ਕਰੂੰਗਾ।
ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਇੱਕ ਆਫਰ ਹੋਰ ਸੋਹਣੀ ਦਿੱਤੀ ਗਿੱਲ ਨੇ, ਕਹਿੰਦਾ ਜਿਹੜਾ ਬੁਲਟ ਲੈ ਕੇ ਜਾਊਗਾ ਸਰਵਿਸ ਫ੍ਰੀ, ਇੱਕ ਕੇ ਦੋ?
ਲਓ ਜੀ, ਤੁਹਾਨੂੰ ਆਫਰ ਅੱਜ ਤੇਰੀ ਵੀਡੀਓ ਤੱਕ ਹੋਰ ਆਫਰ ਆ। ਨਹੀਂ, ਇੱਕ ਸਰਵਿਸ ਫ੍ਰੀ ਉਹਦੀ, ਸਾਨੂੰ ਇਕੱਲਾ ਤੁਸੀਂ ਸਮਾਨ ਦੇਣਾ, ਲੇਬਰ ਫ੍ਰੀ ਸਾਰੀ।
ਓਕੇ,
ਲੇਬਰ ਲੇਬਰ ਅੱਠ ਨੌ ਸੌ ਰੁਪਏ ਲੇਬਰ ਪੈ ਜਾਂਦੀ ਆ, ਲੇਬਰ ਕੋਈ ਨਹੀਂ ਲੈਣੀ ਤੁਹਾਡੇ ਤੋਂ।
ਅੱਛਾ, ਲੇਬਰ ਫ੍ਰੀ। ਹਾਂ, ਲੈ ਵੀ ਮਿੱਤਰੋ, ਕਿਉਂਕਿ ਜਦੋਂ ਬੋਲਟ ਦਾ ਕੰਮ ਹੁੰਦਾ ਹੁੰਦਾ ਨਾ, ਤਾਂ ਸਮਝ ਲਓ ਪੈਂਤੀ ਗੇਰੇ ਪੱਚੀ ਗੇਰੇ ਟਰੈਕਟਰ ਵਾਲਾ ਕੰਮ ਹੀ ਹੋ ਜਾਂਦਾ। ਜੇ ਆਪਾਂ ਕਹਿ ਲਈਏ ਛੋਟੇ ਟਰੈਕਟਰ ਤੋਂ ਕੋਈ ਗੱਲ ਕੀਤੀ, ਕੋਈ ਵੱਡੇ ਦੀ ਨਹੀਂ ਗੱਲ ਕੀਤੀ ਗੀ, ਤੇ ਇਹਦਾ ਖਰਚਾ ਤਾਂ ਵੱਧ ਪੈ ਜਾਂਦਾ, ਪਰ ਲੇਬਰ ਤੁਹਾਨੂੰ ਫ੍ਰੀ ਆ, ਸਮਾਨ ਤੁਸੀਂ ਇਹਨੂੰ ਲਿਆ ਕੇ ਦੇ ਦੇਣਾ ਕਿਸੇ ਨੂੰ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਸ ਬਸ ਸਹੀ ਹੈ ਜੀ। ਲੇਬਰ
ਜਿਹੜਾ ਕੰਮ ਹੋਣ ਵਾਲਾ ਹੋਇਆ। ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਨਾ, ਫ੍ਰੀ L C D free ਮਿੱਤਰੋ, ਵਾਸ਼ਿੰਗ ਮਸ਼ੀਨ ਫ੍ਰੀ, ਇਹਦੇ ਵਿੱਚੋਂ ਐਂਡਰਾਇਡ ਫੋਨ, ਇੱਕ ਚੀਜ਼ ਮਿਲਦੀ ਆ, ਤਿੰਨਾਂ ਦੇ ਵਿੱਚੋਂ ਪਸੰਦ ਕਰ ਲਿਓ। ਦੋ ਮਹੀਨਿਆਂ ਤੱਕ ਮਿੱਤਰੋ ਬੁਲਟ ਲੈ ਲਓ ਭਰਾ ਕੋਲੋਂ, ਠੀਕ ਆ, ਫ੍ਰੀ ਦੇ ਵਿੱਚ ਲੈ ਜਾਓ ਫ੍ਰੀ। ਕਿਸੇ ਦੁਕਾਨਦਾਰ ਨੇ ਨਹੀਂ, ਮੈਂ ਨਹੀਂ ਦੇਖਿਆ ਕਿਸੇ ਬੁਲਟ ਵਾਲੇ ਭਰਾ ਨੇ ਇਹ ਚੀਜ਼ ਰੱਖੀ ਹੋਣੀ ਆ, ਠੀਕ ਆ। ਜੇ ਰੱਖੀ ਵੀ ਹੋਊਗੀ ਤਾਂ ਮਤਲਬ ਅੱਡੋ ਅੱਡੀ ਆਪਦੇ ਹਿਸਾਬ ਤਰੀਕੇ ਨਾਲ ਰੱਖੀ ਹੋਣੀ ਆ, ਪਰ ਸੈਕਿੰਡ ਹੈਂਡ ਬੁਲਟ ਵਾਲੇ ਭਰਾ ਨੇ ਨਹੀਂ ਰੱਖੇ ਹੋਣੇ, ਨਵੇਂ ਵਾਲੇ ਰੱਖ ਲੈਂਦੇ ਹੁੰਦੇ, ਗੱਲ ਨਹੀਂ?
ਨਵੇਂ ਨਹੀਂ ਰੱਖੀ, ਨਵੇਂ ਨਹੀਂ ਰੱਖੀ।
ਹਾਂ, ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਦੱਬ ਕੇ।